ਜੋ ਇਸ ਵੇਲੇ ਪੰਜਾਬ ਦੀ ਹਾਲਤ ਆ, ਪੰਜਾਬ ਦੇ ਉੱਤੇ ਕਰੀਬ 4 ਲੱਖ ਕਰੋੜ ਦਾ ਇਸ ਵੇਲੇ ਮੌਜੂਦਾ ਕਰਜ਼ਾ ਵਾ ਔਰ 2027 ਇਲੈਕਸ਼ਨ ਤੱਕ ਇਹ ਕਰਜ਼ਾ ਜਿਹੜਾ ਵਾ ਕਰੀਬ ਕਰੀਬ 5 ਲੱਖ ਕਰੋੜ ਦਾ ਹੋ ਜਾਣਾ। ਜੋ ਸਾਡੀ ਰੈਵਨਿਊ ਕਲੈਕਸ਼ਨ ਆ, ਕੋਈ ਬਹੁਤੀ ਨਹੀਂ, ਮੇਰੇ ਖਿਆਲ ਸਾਰੀ ਰੈਵਨਿਊ ਕਲੈਕਸ਼ਨ ਜਿਹੜੀ ਆ 1.25 ਲੱਖ ਕਰੋੜ ਵੀ ਨਹੀਂ ਹੈ। ਉਹਦਾ 122% ਹਿੱਸਾ, ਜੇ ਅਸੀਂ 100 ਰੁਪਏ ਇਕੱਠਾ ਕਰਦੇ ਹਾਂ ਤੇ 122 ਰੁਪਏ ਜਿਹੜੇ ਆ ਉਹ ਅਸੀਂ ਨਾਨ ਕੈਪੀਟਲ ਐਕਸਪੈਂਡੀਚਰ ਤੋਂ ਇਲਾਵਾ ਹੀ ਖਰਚ ਦਿੰਦੇ ਹਾਂ। ਕੋਈ ਪ੍ਰੋਡਕਟਿਵ ਐਕਸਪੈਂਡੀਚਰ ਨਹੀਂ ਉਹਦਾ। 40% ਹਿੱਸਾ ਤੇ ਚੱਲ ਜਾਂਦਾ ਜਿਹੜਾ ਤੁਸੀਂ ਲੋਨ ਲਿਆ 4 ਲੱਖ ਕਰੋੜ, ਇਹਦਾ ਵਿਆਜ ਦੇਣਾ ਵਾ ਤੇ ਪ੍ਰਿੰਸੀਪਲ ਅਮਾਉਂਟ ਦੇਣਾ 40%। ਕਰੀਬ 60% ਚੱਲ ਜਾਂਦਾ ਵਾ ਤਨਖਾਹਾਂ ਤੇ ਪੈਨਸ਼ਨਾਂ 'ਚ। ਸੋ ਜੋ ਤੁਹਾਡੀ ਰੈਵਨਿਊ ਐਕਸਪੈਂਡੀਚਰ ਆ, ਜੋ ਕਲੈਕਸ਼ਨ ਹੈ, ਉਹ ਤੇ ਖਤਮ ਹੋ ਗਈ। ਉਸ ਤੋਂ ਬਾਅਦ ਫਿਰ ਆ ਗਏ ਫਰੀਬੀਜ਼ ਜਿਹੜੇ ਆ, ਲੋਕ ਲੁਭਾਊ ਸਕੀਮਾਂ ਜਿਹੜੀਆਂ ਮੁਫਤ ਬਿਜਲੀ, ਇਹ ਉਹ ਉਹ ਕਰਕੇ ਕਰੀਬ ਇਸ ਵੇਲੇ 22,000 ਕਰੋੜ ਦਾ ਉਹ ਬੋਝ ਹੈ। ਸੋ 122% ਜਿਹੜਾ ਟੋਟਲ ਆਪਣੀ ਰੈਵਨਿਊ ਅਸੀਂ ਇਕੱਠਾ ਕਰਦੇ ਹਾਂ, ਉਹਦਾ 122% ਹਿੱਸਾ ਇਹਨਾਂ ਚੀਜ਼ਾਂ ਚਲਾ ਜਾਂਦਾ। So where is the money for capital expenditure? ਜੇ ਆਪਾਂ ਕਹੀਏ ਜੀ ਅਸੀਂ ਸੜਕਾਂ ਬਣਾਉਣੀਆਂ ਵਾ, ਆਪਣੇ ਵੱਲੋਂ ਬਣਾਉਣੀਆਂ ਵਾ, ਜਾਂ ਅਸੀਂ ਨਵੇਂ ਕਾਲਜ ਬਣਾਉਣੇ ਆ, ਜਾਂ ਅਸੀਂ ਨਵੇਂ ਸਕੂਲ ਬਣਾਉਣੇ ਆ, ਇਸੇ ਕਰਕੇ ਆਪਾਂ ਨੋਟਿਸ ਕੀਤਾ ਵੀ ਨਾ ਨਵੇਂ ਸਕੂਲ ਬਣਦੇ ਆ, ਨਾ ਨਵੇਂ ਹਸਪਤਾਲ ਬਣਦੇ ਆ। ਉਹਨਾਂ ਨੂੰ ਹੀ ਨਾਂ ਬਦਲ ਦਈਦਾ ਵਾ, ਕਦੀ ਕਦੀ ਉਹਦਾ ਨਾਂ ਕੁਝ ਆਹ ਰੱਖ ਦਈਦਾ ਵਾ, ਕਦੀ ਆਹ ਰੱਖ ਦਈਦਾ, ਕਦੀ ਫੋਟੋ ਉੱਥੇ ਇੱਕ ਮੁੱਖ ਮੰਤਰੀ ਦੀ ਲੱਗ ਜਾਂਦੀ ਹੈ ਜਾਂ ਦੂਜੇ ਮੁੱਖ ਮੰਤਰੀ ਦੀ ਲੱਗ ਜਾਂਦੀ ਹੈ। ਇਹੋ ਹੀ ਹੋ ਰਿਹਾ ਕਿਉਂਕਿ ਤੁਹਾਡੇ ਕੋਲ ਪੈਸੇ ਹੀ ਹੈ ਨਹੀਂ ਹੋਰ ਕੁਝ ਕਰਨ ਨੂੰ।